ਅੱਜ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਉਸ ਸਥਾਨ ਤੇ ਚੱਲੇ ਆ ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧੜ ਸਰੀਰ ਨਾਲੋਂ ਜੁਦਾ ਹੋ ਗਿਆ ਸੀ। ਠੀਕ ਹੈ ਜੀ, ਤੇ ਸੋ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ। ਆਪਾਂ ਘਰੋਂ ਤੁਰ ਪਏ ਆ। ਘਰ ਦਾ ਮੈਂ ਤਿਆਰ ਹੋ ਕੇ ਤਾਂ ਨਹੀਂ ਬਲੌਗ ਬਣਾਇਆ, ਥੋੜਾ ਨਾ ਚਾਬੀ ਗਵਾਚ ਗਈ ਸੀ ਗੱਡੀ ਦੀ, ਤੇ ਬਾਅਦ 'ਚ ਸ਼ਹੀਦ ਸਿੰਘਾਂ ਦੀ ਕਿਰਪਾ ਨਾਲ ਜਦੋਂ ਤੁਹਾਨੂੰ ਪਤਾ ਦਰਸ਼ਨ ਲਿਖੇ ਹੁਣ ਕਰਮਾਂ 'ਚ ਮਹਾਰਾਜ ਸੱਚਾ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦੇ, ਤੇ ਸਾਰਾ ਕੁਝ ਉਹੀ ਕਰਨਹਾਰ ਆ, ਤੇ ਉਹਨਾਂ ਦੀ ਕਿਰਪਾ ਨਾਲ ਫਿਰ ਚਾਬੀ ਲੱਭ ਗਈ ਆ। ਤੇ ਪਰ ਥੋੜਾ ਜਿਹਾ ਲੇਟ ਹੋ ਗਏ ਆ, ਪਰ ਕੋਈ ਗੱਲ ਨਹੀਂ, ਕਿਉਂਕਿ ਜਦੋਂ ਉਹਨਾਂ ਦਾ ਹੁਕਮ ਹੋਵੇ ਉਦੋਂ ਹੀ ਤੁਹਾਨੂੰ ਪਤਾ ਹੀ ਜਾਣਾ ਪੈਂਦਾ ਵਾ। ਤੇ ਟਾਈਮ ਤਕਰੀਬਨ ਬਾਰਾਂ ਵੱਜ ਕੇ ਤੇ ਪੈਂਤੀ ਮਿੰਟ ਹੋ ਚੁੱਕੇ ਆ। ਤੇ ਸੋ ਇਸ ਟਾਈਮ ਅਸੀਂ ਪਹੁੰਚ ਚੁੱਕੇ ਆ ਡੱਡੂਆਣੇ। ਜਿਹੜੇ ਆਪਣੇ ਨੇੜੇ ਤੇੜੇ ਦੇ ਵੀਰ ਭਰਾ ਵਾ ਉਹਨਾਂ ਨੂੰ ਤੇ ਇਹ ਇਲਾਕੇ ਦਾ ਪਤਾ ਹੋਊਗਾ ਹਨਾ। ਤੇ ਸੋ ਨਿਕਲ ਚੁੱਕੇ ਡੱਡੂਆਣੇ ਪਹੁੰਚ ਚੁੱਕੇ ਆ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਉੱਥੇ ਜਾ ਕੇ ਵੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਾਵਾਂਗੇ, ਨਾਲੇ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੁਹਾਨੂੰ ਵੀ ਟਾਹਲਾ ਸਾਹਿਬ। ਠੀਕ ਹੈ ਜੀ, ਤੇ ਨਾਲੇ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਇਤਿਹਾਸ, ਕੀ ਇਤਿਹਾਸ ਆ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਮਿਲਦੇ ਅੱਗੇ ਜੀ। ਪਹੁੰਚ ਚੁੱਕੇ ਆ ਅੰਮ੍ਰਿਤਸਰ ਚ, ਐਂਟਰ ਹੋ ਚੁੱਕੇ ਆ ਤੇ ਇਸ ਟਾਈਮ ਪਹੁੰਚ ਚੁੱਕੇ ਆ ਗੋਲਡਨ ਗੇਟ। ਠੀਕ ਹੈ ਜੀ, ਤੇ ਸੋ ਜਿਹੜਾ ਵੀਰ ਭਰਾ ਨੂੰ ਨਾ ਪਤਾ ਲੱਗੇ ਆਪਣਾ ਬਲੌਗ ਵੇਖ ਕੇ ਆਊਗਾ, ਜਿਹਦਾ ਰਸਤੇ ਦਾ ਨਾ ਪਤਾ ਲੱਗੇ, ਆਪਾਂ ਮੇਨ ਮੇਨ ਰਸਤੇ ਹੀ ਜਾਣਾ ਵਾ। ਠੀਕ ਆ, ਗੋਲਡਨ ਗੇਟ ਤੋਂ ਜਾਣਾ ਹੈ ਆਪਾਂ ਹੁਣ ਸਿੱਧਾ ਤਾਰਾਂ ਵਾਲੇ ਪੁਲ, ਤੇ ਉਸ ਤੋਂ ਬਾਅਦ ਮੁੜਦਾ ਹੈ ਸਿੱਧਾ ਤਰਨ ਤਾਰਨ ਰੋਡ ਨੂੰ ਰਸਤਾ, ਤੇ ਉਹ ਰਸਤੇ ਤੇ ਆਪਾਂ ਜਾਣਾ ਵਾ। ਠੀਕ ਹੈ ਜੀ, ਤੇ ਸੋ ਗੋਲਡਨ ਗੇਟ ਪਾਰ ਕਰਨ ਲੱਗੇ ਆ ਬਸ। ਤੇ ਸੋ ਕੋਈ ਨਹੀਂ, ਬਲੌਗ ਦੇ ਨਾਲ ਜੁੜੇ ਰਹੋ, ਜਦੋਂ ਆਪਾਂ ਤਾਰਾਂ ਵਾਲੇ ਪੁਲ ਤੋਂ ਮੁੜਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸੋ ਮਿਲਦੇ ਆ। ਲੋ ਜੀ ਸਾਧ ਸੰਗਤ ਜੀ, ਵੇਖ ਸਕਦੇ ਜੇ ਇੱਧਰ ਸਾਹਮਣੇ ਤਾਰਾਂ ਵਾਲੇ ਪੁਲ ਪਹੁੰਚ ਚੁੱਕੇ ਆ, ਤੇ ਇੱਥੋਂ ਆਪਾਂ ਲਵਾਂਗੇ ਲੈਫਟ। ਠੀਕ ਹੈ ਜੀ, ਚੌਂਕ ਦਿਖਾ, ਚੌਂਕ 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 ਹੀ ਜਾਂਦੇ ਜੀ, ਚੌਂਕ ਚੌਂਕ ਵੇਖ ਕੇ ਤੇ ਪਤਾ ਲੱਗਣਾ ਵਾ, ਮੇਰੇ ਬੋਲਣ ਨਾਲ ਕੀ ਪਤਾ ਲੱਗਣਾ ਵਾ ਹੈਂ। ਸੋ ਇੱਥੋਂ ਮੁੜ ਜਾਣਾ, ਇਹ ਸਿੱਧਾ ਹੁਣ ਤਰਨ ਤਾਰਨ ਰੋਡ ਆ। ਉਸ ਤੋਂ ਬਾਅਦ ਆਪਾਂ ਇੱਥੋਂ ਲੰਘ ਕੇ ਸਿੱਧਾ ਜਾਈ ਜਾਣਾ। ਠੀਕ ਹੈ ਜੀ, ਸੋ ਜਦੋਂ ਆਪਾਂ ਪੁਲ ਚੜਾਂਗੇ ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਉਹੀ ਫਿਰ ਤਰਨ ਤਾਰਨ ਰੋਡ ਤੇ ਆ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਟਾਹਲਾ ਸਾਹਿਬ।
ਲਓ ਜੀ ਸਾਧ ਸੰਗਤ ਜੀ, ਇੱਕ ਗੱਲ ਹੋਰ, ਸ਼ਹੀਦੀ ਦਿਹਾੜਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਸ ਫਰਵਰੀ ਦੋ ਹਜ਼ਾਰ ਛੱਬੀ ਦਿਨ ਮੰਗਲਵਾਰ ਨੂੰ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਤੇ ਠੀਕ ਹੈ ਜੀ, ਸੰਗਤ ਜ਼ਰੂਰ ਪਹੁੰਚਿਓ ਜੀ। ਸੋ ਚੱਲੇ ਅੱਗੇ, ਹੁਣ ਕਰਦੇ ਹਾਂ ਬਾਬਾ ਜੀ ਦੇ ਦਰਸ਼ਨ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰਿਓ ਬਾਬਾ ਦੀਪ ਸਿੰਘ ਜੀ। ਲੋ ਸੰਗਤ ਜੀ, ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਤੇ ਇੱਧਰ ਕਰਨ ਲੱਗੇ ਆ ਇਸ਼ਨਾਨ ਬਾਬਾ ਜੀ ਦੇ ਦਰਬਾਰ ਤੇ। ਠੀਕ ਹੈ ਜੀ, ਇੱਧਰ ਸਰੋਵਰ ਆ ਤੇ ਇਸ਼ਨਾਨ ਕਰਕੇ ਬਾਬਾ ਜੀ ਦੇ ਫਿਰ ਆਪਾਂ ਟੇਕਾਂਗੇ ਮੱਥਾ। ਠੀਕ ਹੈ ਜੀ, ਵੇਖ ਸਕਦੇ ਜੀ।
ਲਓ ਸਾਧ ਸੰਗਤ ਜੀ, ਹੁਣ ਪਹੁੰਚ ਚੁੱਕੇ ਹਾਂ ਆਪਾਂ, ਅੰਦਰ ਐਂਟਰ ਹੋ ਚੁੱਕੇ ਹਾਂ ਜੀ। ਤੇ ਸੋ ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਜੁਦਾ ਹੋਇਆ ਸੀ। ਤੇ ਸੋ ਅਸੀਂ ਵੀ ਕਰ ਰਹੇ ਹਾਂ ਦਰਸ਼ਨ ਤੇ ਤੁਸੀਂ ਵੀ ਕਰੋ ਸਾਧ ਸੰਗਤ ਜੀ ਦਰਸ਼ਨ। ਵੇਖ ਸਕਦੇ ਜੇ ਸਾਹਮਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਰੂਪ ਲੱਗਾ ਹੋਇਆ ਤੇ ਸੋ ਬਿਰਾਜਮਾਨ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸੋ ਅਸੀਂ ਤਾਂ ਚਲੋ ਦਰਸ਼ਨ ਕਰ ਰਹੇ ਹਾਂ ਜੀ, ਤੁਸੀਂ ਵੀ ਕਰੋ। ਤੇ ਸੋ ਇੱਧਰ ਦੇਖ ਸਕਦੇ ਜੇ ਸਮਾਧਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਸੋ ਜਿਹੜੀ ਸੰਗਤ ਇਤਿਹਾਸ ਪੜ੍ਹਨਾ ਚਾਹੁੰਦੀ ਆ, ਉਹ ਇਤਿਹਾਸ ਪੜ੍ਹ ਸਕਦੇ ਜੇ ਇੰਗਲਿਸ਼ 'ਚ, ਪੰਜਾਬੀ 'ਚ ਤੇ ਹਿੰਦੀ ਵਿੱਚ ਆ। ਠੀਕ ਹੈ ਜੀ।
ਲਓ ਜੀ, ਦਰਸ਼ਨ ਮੇਲੇ ਕਰਕੇ ਬਾਬਾ ਦੀਪ ਸਿੰਘ ਜੀ ਦੇ ਤੇ ਸੋ ਹੁਣ ਚੱਲੇ ਆ ਵਾਪਸੀ ਆ। ਠੀਕ ਹੈ ਜੀ, ਤੇ ਸੋ ਆਸ ਕਰਦਾ ਤੁਹਾਨੂੰ ਇਹ ਜਿਹੜਾ ਬਲੌਗ ਸਾਡਾ ਵਧੀਆ ਲੱਗਿਆ ਹੋਊਗਾ। ਤੇ ਸੋ ਆਪਣਾ ਵਧੀਆ ਜਿਹਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਓ ਜੀ ਕਿਵੇਂ ਦਾ ਲੱਗਾ ਇਹ ਬਲੌਗ। ਤੇ ਸੋ ਜਲਦੀ ਹੀ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਠੀਕ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।